ਸਭ ਤੋਂ ਪਹਿਲਾਂ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ। ਮੈਂ ਤੁਹਾਡਾ Onkar Singh plant info channel ਤੋਂ ਤੁਹਾਨੂੰ ਜਾਣਕਾਰੀਆਂ ਦਿੰਦਾ ਰਹਿਣਾ। ਅੱਜ ਜਾਣੀ ਤੁਸੀਂ ਮੰਨ ਕੇ ਚੱਲੋ ਵੀ ਜੂਨ ਦਾ ਮਹੀਨੇ ਦੀ ਸਟਾਰਟਿੰਗ ਹੋ ਚੁੱਕੀ ਹੈ ਤੇ ਅੱਗੇ ਆਪਾਂ ਜੋ ਵੀਰ ਸਬਜ਼ੀਆਂ ਦੀ ਖੇਤੀ ਕਰਕੇ ਦੋ ਪੈਸੇ ਵਧੀਆ ਕਮਾਉਣਾ ਚਾਹੁੰਦੇ ਨੇ, ਉਹਨਾਂ ਦੇ ਕਈ ਦੇ ਫੋਨ ਆਉਂਦੇ ਨੇ ਵੀ ਆਪਾਂ ਕੀ ਕਰੀਏ, ਕੀ ਬੀਜੀਏ, ਕਿਵੇਂ ਬੀਜੀਏ। ਉਸ ਬਾਰੇ ਤੁਹਾਨੂੰ ਜਾਣਕਾਰੀ ਦੇਣੀ ਚਾਹੁੰਦੇ ਆ। ਇਹ ਵੀਡੀਓ ਦੇ ਵਿੱਚ ਤੁਹਾਨੂੰ ਪੂਰੀ ਜਾਣਕਾਰੀ ਦੇਵਾਂਗੇ ਵੀ ਇਸ ਟਾਈਮ ਆਪਾਂ ਕਿਹੜੀ ਕਿਹੜੀ ਸਬਜ਼ੀ ਦੀ ਖੇਤੀ ਕਰ ਸਕਦੇ ਹਾਂ, ਕਿਵੇਂ ਕਰੀਏ, ਪੂਰੀ ਪੂਰੀ ਪ੍ਰੋਪਰ ਜਾਣਕਾਰੀ ਦਿੱਤੀ ਜਾਊਗੀ। ਤੁਸੀਂ ਵੀਡੀਓ ਨੂੰ ਕਿਰਪਾ ਕਰਕੇ ਪੂਰੀ ਦੇਖਣਾ ਤੇ ਇਸ ਵੀਡੀਓ ਵਿੱਚ ਮੈਂ ਤੁਹਾਨੂੰ ਸਾਰੀ ਜਾਣਕਾਰੀ ਦੇ ਦੂੰਗਾ ਜੀ। ਤੇ ਜਿਹੜੀਆਂ ਲਾਈਆਂ ਜਾ ਸਕਦੀਆਂ ਨੇ ਪਸੇਤੀਆਂ, ਪਰ ਮੈਂ ਤੁਹਾਨੂੰ ਇੱਕ ਸਬਜ਼ੀ ਦੱਸਣ ਲੱਗਿਆ ਜਿਹੜੀ ਬਾਰੇ ਮੈਂ ਥੋੜਾ ਜ਼ਿਆਦਾ ਦੱਸੂਗਾ, ਉਹ ਕੱਦੂ ਆ, ਕਿਉਂਕਿ ਕੱਦੂ ਦੀ ਵਰਤੋਂ ਸਭ ਤੋਂ ਜ਼ਿਆਦਾ ਕੀਤੀ ਜਾਂਦੀ ਹੈ ਗਰਮੀਆਂ ਦੇ ਵਿੱਚ ਤੇ ਬਾਕੀ ਇਸ ਦੀ ਖੇਤੀ ਸੌਖੀ ਵੀ ਹੈ, ਇਸ ਤੇ ਕੋਈ ਜ਼ਿਆਦਾ ਬਿਮਾਰੀਆਂ ਨਹੀਂ ਆਉਂਦੀਆਂ। ਤੇ ਗੱਲ ਇਸ ਦੀ ਇਨਕਮ ਦੀ ਕਰੀਏ ਤਾਂ ਜੇਕਰ ਤੁਸੀਂ ਸਟਰਕਚਰ ਤੇ ਕਰਦੇ ਹੋ ਤਾਂ 5-6 ਲੱਖ ਰੁਪਈਆ ਵੀ ਇਹ ਸੀਜ਼ਨ ਦਾ ਕੋਈ ਜ਼ਿਆਦਾ ਨਹੀਂ, 2-2.5 ਲੱਖ ਰੁਪਈਆ, 3 ਲੱਖ ਰੁਪਈਆ ਤਾਂ ਜੇਕਰ ਚੰਗੇ ਰੇਟ ਮਿਲ ਜਾਂਦੇ ਨੇ ਤਾਂ ਮਤਲਬ ਬਣ ਹੀ ਜਾਂਦਾ, ਕੋਈ ਦਿੱਕਤ ਨਹੀਂ ਹੈਗੀ। ਪਰ ਇਸ ਦੀ ਤੜਾਈ ਆ ਜਿਹੜੀ ਉਹ ਡੇਲੀ ਕਰਨੀ ਪੈਂਦੀ ਆ। ਮਿਹਨਤ, ਜਿਹੜਾ ਬੰਦਾ ਮਿਹਨਤ ਕਰਦਾ ਉਸ ਨੂੰ ਤਾਂ ਇਨਕਮ ਤਾਂ ਹੋਣੀ ਹੋਣੀ ਆ। ਅੱਗੇ ਤੋਰੀ ਵੀ ਆ, ਕਾਫੀ ਚੀਜ਼ਾਂ ਨੇ, ਪਰ ਮੈਂ ਅੱਜ ਇਸ ਵੀਡੀਓ ਵਿੱਚ ਤੁਹਾਨੂੰ ਕੱਦੂ ਬਾਰੇ ਦੱਸੂਗਾ ਵੀ ਕੱਦੂ ਦੀ ਖੇਤੀ ਕਿਵੇਂ ਕਰੀਏ, ਕਿਸ ਤਰ੍ਹਾਂ ਕਰੀਏ। ਜੂਨ ਦੇ ਵਿੱਚ ਬਿਜਾਈ ਕਰਕੇ ਅੱਗੇ ਤੱਕ ਆਪਣਾ ਸਰਦੀ, ਜਦੋਂ ਤੱਕ ਜ਼ਿਆਦਾ ਸਰਦੀ ਨਹੀਂ ਪੈਂਦੀ ਉਦੋਂ ਤੱਕ ਚੱਲੇ। ਅੱਗੇ ਮੈਂ ਅਗਲੇ ਪਾਰਟ ਦੇ ਵਿੱਚ ਤੁਹਾਨੂੰ ਇਸ ਦੀਆਂ ਸਪਰੇਹਾਂ ਬਾਰੇ ਪੂਰੀ ਜਾਣਕਾਰੀ ਦਊਂਗਾ, ਇਹਦੇ ਵਿੱਚ ਬੀਜ ਬਿਜਾਈ ਬਾਰੇ ਮੈਂ ਜਾਣਕਾਰੀ ਦਿੰਨਾ। ਆਓ ਵੀਡੀਓ ਦੇਖੀਏ। ਜਿਵੇਂ ਮੰਨ ਲਓ ਵੀ ਜੂਨ ਦਾ ਮਹੀਨਾ ਹੁਣ ਸਟਾਰਟ ਹੋ ਗਿਆ, ਆਪਾਂ ਜੂਨ ਦੇ ਵਿੱਚ ਪਸੇਤੀ ਮੰਨ ਲਓ ਵੀ ਗਰਮੀ ਵਾਲੀਆਂ ਪਸੇਤੀਆਂ ਫਸਲਾਂ ਦੀ ਕਿਹੜੀਆਂ ਕਿਹੜੀਆਂ ਦੀ ਬਿਜਾਈ ਕਰਨੀ ਆ, ਕਿਸ ਤਰ੍ਹਾਂ ਆਪਾਂ ਨੂੰ ਵਾਹਣ ਹੋਣਾ ਚਾਹੀਦਾ ਤੇ ਕੀ ਕਰੀਏ ਆਪਾਂ, ਆਓ ਤੁਹਾਨੂੰ ਇਸ ਵੀਡੀਓ ਦੇ ਵਿੱਚ ਪੂਰੀ ਜਾਣਕਾਰੀ ਦਿੰਦੇ ਆ। ਦੇਖੋ ਜੀ, ਸਭ ਤੋਂ ਪਹਿਲੀ ਗੱਲ ਇਹ ਆ, ਜਿਹੜੀ ਤੁਸੀਂ ਵਾਹਣ ਦੀ ਚੋਣ ਕਰਨੀ ਆ ਉਹ ਵਾਹਣ ਉੱਚਾ ਹੋਣਾ ਚਾਹੀਦਾ, ਪਾਣੀ ਯਾਨੀ ਉਸ ਦੇ ਵਿੱਚ ਖੜੇ ਨਾ, ਨਿਕਲਦਾ ਚਾਹੀਦਾ। ਜੇਕਰ ਤੁਸੀਂ ਡੂੰਘੇ ਵਾਹਣ ਦੇ ਵਿੱਚ ਦੀ ਚੋਣ ਕਰ ਲਓਗੇ ਤਾਂ ਉਸ ਦੇ ਵਿੱਚ ਜਿਹੜੀ ਸਬਜ਼ੀ ਆ ਉਹ ਤੁਹਾਡੀ ਲੱਗੀ ਲਗਾਈ ਦੇ ਉੱਤੇ ਪਾਣੀ ਫਿਰ ਜਾਣਾ, ਕਿਉਂਕਿ ਅੱਗੇ ਬਾਰਿਸ਼ ਹੋਣੀ ਆ, ਬਾਰਿਸ਼ ਦੇ ਨਾਲ ਪਾਣੀ ਖੜ ਕੇ ਸਬਜ਼ੀਆਂ ਨੇ ਜਿਹੜੀਆਂ ਉਹ ਇੰਨਾ ਪਾਣੀ ਨਹੀਂ ਝੱਲਦੀਆਂ। ਤੁਸੀਂ ਵਾਹਣ ਦੀ ਚੋਣ ਕਰਨੀ ਆ ਜਿਹੜੀ ਉਹ ਉੱਚਾ ਹੋਣਾ ਚਾਹੀਦਾ। ਉਸ ਤੋਂ ਬਾਅਦ ਜੀ ਵਾਹਣ ਨੂੰ ਚੰਗੀ ਤਰ੍ਹਾਂ ਵਾਹ ਲੈਣਾ ਚਾਹੀਦਾ, ਡੂੰਘਾ ਵਾਹ ਕੇ। ਉਸ ਤੋਂ ਬਾਅਦ ਆਪਾਂ ਨੇ ਕੀ ਕਰਨਾ, ਇਸ ਦੇ ਉੱਤੇ ਕੰਪਿਊਟਰ ਕਰਾਹ ਲਵਾ ਦੇਣਾ।
ਕੰਪਿਊਟਰ ਕਰਾਹ ਲਵਾਉਣ ਤੋਂ ਬਾਅਦ ਦੁਬਾਰਾ ਫੇਰ ਵਾਹੀ ਕਰ ਦੇਣੀ ਆ। ਵਾਹੀ ਕਰਨ ਤੋਂ ਉਪਰੰਤ ਫੇਰ ਇਸ ਦੇ ਉੱਤੇ ਆਪਾਂ ਸੁਹਾਗਾ ਫੇਰ ਦੇਣਾ। ਸੁਹਾਗਾ ਫੇਰਨ ਤੋਂ ਪਹਿਲਾਂ ਜਿਹੜੀ ਖਾਦ ਖੁਰਾਕ ਆਪਾਂ ਨੇ ਉਹ ਪਾ ਦੇਣੀ ਆ, ਜਿਵੇਂ DAP ਵਗੈਰਾ, ਹੋਰ ਕੋਈ ਖਾਸ ਇਸ ਲਈ ਜ਼ਰੂਰਤ ਨਹੀਂ ਹੁੰਦੀ। ਉਸ ਤੋਂ ਬਾਅਦ ਆਪਾਂ ਨੇ ਸੋਚਣਾ ਕਿ ਆਪਾਂ ਕਿਹੜੀ ਸਬਜ਼ੀ ਦੀ ਖੇਤੀ ਕਰਨੀ ਆ। ਜੇ ਤਾਂ ਕੋਈ ਮੇਰਾ ਵੀਰ ਰਿਟੇਲ ਦੇ ਵਿੱਚ ਵੇਚਣਾ ਚਾਹੁੰਦਾ, ਜਿਵੇਂ 1 ਕਿੱਲੇ ਦੇ ਵਿੱਚ ਉਹਨੇ ਸਾਰੇ ਤਰ੍ਹਾਂ ਦੀਆਂ ਸਬਜ਼ੀਆਂ ਲਾਉਣੀਆਂ ਨੇ ਲਗਭਗ, ਤਾਂ ਉਹ 1 ਏਕੜ ਦੇ ਵਿੱਚ ਹੀ ਥੋੜੀ ਥੋੜੀ ਕਰਕੇ ਜਿਵੇਂ ਭਿੰਡੀ ਵੀ ਲਾ ਸਕਦਾ। ਭਿੰਡੀ ਲਈ ਵੱਟਾਂ ਪਾ ਕੇ, ਖਾਲ ਪਾ ਕੇ, ਜਿਵੇਂ ਮਟਰ ਵਾਲੀ ਮਸ਼ੀਨ ਨਾਲ ਜਾਂ ਮਸ਼ੀਨ ਬੀਜਣ ਵਾਲੀ ਆਉਂਦੀ ਆ ਉਹਦੇ ਨਾਲ ਵੀ, ਜਾਂ ਹੱਥਾਂ ਨਾਲ ਵੀ ਬੀਜ ਲਾ ਕੇ ਬੀਜ ਸਕਦਾ ਹੈਗਾ। ਉਹਦੇ ਲਈ ਕਾਫੀ ਕੰਪਨੀਆਂ ਦੇ ਬੀਜ ਆਉਂਦੇ ਨੇ, ਜਿਵੇਂ ਸਿੰਜੈਂਟਾ ਦਾ ਆਉਂਦਾ, ਗੋਲਡਨ ਦਾ ਆਉਂਦਾ। ਵਧੀਆ ਬੀਜ ਲੈ ਕੇ ਆਪਣੇ ਹਿਸਾਬ ਨਾਲ ਉਹਨੂੰ ਲਾ ਸਕਦਾ। ਇਹਦੇ ਵਿੱਚ ਬੀਜ ਦੀ ਗੱਲ ਕਰੀਏ ਤਾਂ 5 ਤੋਂ 7 ਕਿਲੋ ਦੇ ਲਗਭਗ ਬੀਜ 1 ਏਕੜ ਦਾ ਲੱਗਦਾ ਗਾ। ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਸਬਜ਼ੀਆਂ ਦਾ ਰਾਜਾ ਜਿਹੜਾ ਕੱਦੂ ਆ। ਜੇ ਤੁਸੀਂ ਭਿੰਡੀ ਦੀ ਬਿਜਾਈ ਕਰਨੀ ਆ ਤਾਂ ਇਹ ਗੱਲ ਦਾ ਤੁਸੀਂ ਨੇ ਖਿਆਲ ਰੱਖਣਾ, ਇੱਕ ਤਾਂ ਇਹ ਤੋੜਨੀ ਡੇਲੀ ਪੈਂਦੀ ਆ, ਇੱਕ ਇਹ ਤੋੜਨੀ ਥੋੜੀ ਔਖੀ ਹੁੰਦੀ ਆ, ਲੇਬਰ ਦੀ ਜ਼ਰੂਰਤ ਹੁੰਦੀ ਆ, ਮੇਰੇ ਕਹਿਣ ਦਾ ਭਾਵ। ਉਸ ਤੋਂ ਬਾਅਦ ਜਿਹੜਾ ਕੱਦੂ ਹੈਗਾ ਤੋੜਨਾ ਇਹ ਵੀ ਡੇਲੀ ਪੈਂਦਾ, ਪਰ ਇਹਦਾ ਥੋੜਾ ਸੌਖਾ ਕੰਮ ਹੈਗਾ। ਕੱਦੂ ਦੀ ਬਿਜਾਈ ਹੈ ਜਿਹੜੀ ਉਹ ਆਪਾਂ ਕਿਸ ਤਰ੍ਹਾਂ ਕਰਨੀ ਹੈ? ਦੇਖੋ ਜੀ, ਸਭ ਤੋਂ ਪਹਿਲਾਂ ਵਾਹਣ ਆਪਾਂ ਨੇ ਦੱਸਤਾ ਤੁਹਾਨੂੰ, ਤਿਆਰ ਕਰ ਲੈਣਾ। ਤਿਆਰ ਕਰਨ ਉਪਰੰਤ ਆਪਾਂ ਨੇ 10 ਤੋਂ 15 ਫੁੱਟ ਥਾਂ ਛੱਡ ਕੇ, 10 ਛੱਡ ਲਓ, 15 ਛੱਡ ਲਓ, ਤੇ ਉਸ ਤੋਂ ਬਾਅਦ ਆਪਾਂ ਖਾਲ ਪਾਉਣਾ। ਜਿਹੜਾ ਖਾਲ ਪਾਉਣਾ ਗਾ, ਖਾਲ ਦੇ ਵਿਚਲੀ ਜਗ੍ਹਾ ਜਿਹੜੀ ਘੱਟੋ ਘੱਟ 2 ਫੁੱਟ ਹੋਣੀ ਚਾਹੀਦੀ ਹੈ। ਉਹਦਾ ਰੀਜ਼ਨ ਕੀ ਹੈ ਜੀ? ਕਈ ਕਿਸਾਨ ਵੀਰ ਨੇ ਉਹਨੂੰ ਭੀੜਾ ਪਾ ਲੈਂਦੇ ਨੇ। ਉਸ ਤੋਂ ਬਾਅਦ ਕੀ ਹੁੰਦਾ, ਜਦੋਂ ਬੇਲਾਂ ਵੱਡੀਆਂ ਹੋ ਜਾਂਦੀਆਂ ਨੇ, ਉਹ ਖਾਲ ਬੇਲਾਂ ਨਾਲ ਭਰ ਜਾਂਦਾ ਤੇ ਉਸ ਤੋਂ ਬਾਅਦ ਪਾਣੀ ਲਾਉਂਦੇ ਨੇ, ਉਹ ਪਾਣੀ ਵਿਚਾਲੇ ਜਿਹੜਾ ਜਗ੍ਹਾ ਖਾਲੀ ਛੱਡੀ ਹੁੰਦੀ ਆ ਉਹਦੇ ਵਿੱਚ ਟੁੱਟਦਾ ਰਹਿੰਦਾ, ਪਾਣੀ ਧੁਰ ਨਹੀਂ ਛੇਤੀ ਪਹੁੰਚਦਾ ਤੇ ਪਾਣੀ ਦੀ ਬਰਬਾਦੀ ਵੀ ਹੁੰਦੀ ਆ ਤੇ ਨਦੀਨ ਵੀ ਨਵੇਂ ਨਵੇਂ ਹਰੇ ਹੁੰਦੇ ਨੇ, ਕਿਉਂਕਿ ਜਦੋਂ ਉਸ ਨੂੰ ਪਾਣੀ ਆਉਂਦਾ। ਉਹ ਜਿਹੜੀ ਸੈਂਟਰ ਵਾਲੀ ਜਗ੍ਹਾ ਗੀ ਆਪਾਂ ਨੇ 10 ਤੋਂ 15 ਫੁੱਟ ਰੱਖਣੀ ਆ, ਉਹਨੂੰ ਬਿਲਕੁਲ ਸੁੱਕੀ ਰੱਖਣਾ। ਉਸ ਤੋਂ ਬਾਅਦ ਜੀ ਆਪਾਂ 2 ਫੁੱਟ ਯਾਨੀ 4 ਫੁੱਟ ਦੇ ਵਿੱਚ ਲਗਭਗ ਖਾਲ ਪਊਗਾ, ਹੋ ਸਕਦਾ 5 ਚ ਵੀ ਪੈ ਜੇ ਤਾਂ ਵੀ ਕੋਈ ਵੱਡੀ ਗੱਲ ਨਹੀਂ, ਯਾਨੀ ਇਦੂੰ ਘੱਟ ਚੌੜਾ ਆਪਾਂ ਖਾਲ ਨਹੀਂ ਪਾਉਣਾ। ਤੇ ਖਾਲ ਪਾਉਣ ਉਪਰੰਤ ਆਪਾਂ ਨੇ ਉਸ ਦੀਆਂ ਦੋਨੇ ਵੱਟਾਂ ਤੇ ਬੀਜ ਲਾ ਦੇਣੇ ਨੇ। ਬੀਜ ਲਾਉਣੇ ਨੇ ਜਿਹੜੇ ਉਹ ਟੀਸੀ ਤੇ ਲਾਉਣੇ ਨੇ, ਤਾਂ ਕਿ ਉਹਨਾਂ ਨੂੰ ਸੇਮ ਹੀ ਆਵੇ, ਇਹ ਨਾ ਹੋਵੇ ਵੀ ਆਪਾਂ ਪਾਣੀ ਦਾ ਭਰ ਦਈਏ ਤਾਂ ਬੀਜ ਪਾਣੀ ਦੇ ਵਿੱਚ ਡੁੱਬ ਕੇ ਗਲ ਜਾਣ। ਪਾਣੀ ਉਸ ਹਿਸਾਬ ਨਾਲ ਲਾਉਣਾ, ਜਿਹੜਾ ਪਹਿਲਾ ਪਾਣੀ ਲਾਉਣਾ ਵੀ ਉਹਨਾਂ ਨੂੰ ਸੇਮ ਹੀ ਆਵੇ। ਉਸ ਤੋਂ ਬਾਅਦ ਜੀ ਜਿਹੜਾ ਬੀਜ ਲਾਉਣਾ, ਬੀਜ ਦਾ ਤਿੱਖਾ ਮੂੰਹ ਨੀਚੇ ਨੂੰ ਰੱਖ ਕੇ ਲਾਉਣਾ ਤਾਂ ਕਿ ਜਰਮੀਨੇਸ਼ਨ ਸੌਖੀ ਹੋਵੇ ਤੇ ਵਧੀਆ ਹੋਵੇ।
ਉਸ ਤੋਂ ਬਾਅਦ ਆਪਾਂ ਬੀਜ ਦੀ ਗੱਲ ਕਰੀਏ ਤਾਂ ਬੀਜ ਤੁਸੀਂ ਗੋਲਡਨ ਦਾ ਵੀ ਲਾ ਸਕਦੇ ਹੋ, ਜੈਦੇਵ ਆਉਂਦਾ ਉਹ ਵੀ ਲਾ ਸਕਦੇ ਹੋ। ਬਾਕੀ ਮਾਰਕੀਟ ਦੇ ਵਿੱਚ ਕਈ ਤਰ੍ਹਾਂ ਦੀਆਂ ਮੰਡੀਆਂ ਦੇ ਵਿੱਚ ਕਈ ਤਰ੍ਹਾਂ ਦੇ ਕੱਦੂ ਵਿਕਦੇ ਨੇ, ਕਿਤੇ ਕੋਈ ਜ਼ਿਆਦਾ ਵਿਕਦਾ, ਕਿਤੇ ਕੋਈ। ਜਿਵੇਂ ਹੁਣ ਕਈ ਮੰਡੀਆਂ ਨੇ ਇਹੀ ਪ੍ਰੋਸੈਸ ਸੇਮ ਹੀ ਲੌਕੀ ਦਾ, ਕਈ ਮੰਡੀਆਂ ਦੇ ਵਿੱਚ ਲੌਕੀ ਦੀ ਡਿਮਾਂਡ ਜ਼ਿਆਦਾ, ਉੱਥੇ ਫਿਰ ਤੁਸੀਂ ਲੌਕੀ ਲਾ ਲਓ, ਸਿੰਜੈਂਟਾ ਦੀ ਲਾ ਲਓ, ਲਕਸ਼ਮੀ ਦੀ ਲਾ ਲਓ, ਜਿਹੜੀ ਮਰਜ਼ੀ ਕੰਪਨੀ ਦੀ ਲਾ ਲਓ, ਮੈਂ ਕਿਸੇ ਕੰਪਨੀ ਦੀ ਮਸ਼ਹੂਰੀ ਨਹੀਂ ਕਰਦਾ। ਉਸ ਤੋਂ ਬਾਅਦ ਜੀ ਤੁਸੀਂ ਉਸ ਦਾ ਜਿਹੜਾ ਬੀਜ ਆ, ਬੀਜ ਨੂੰ 2 ਤੋਂ 2.5 ਫੁੱਟ ਦੇ ਫਾਸਲੇ ਤੇ ਲਾਉਣਾ, 3 ਵੀ ਰੱਖ ਲਓ ਤਾਂ ਵੀ ਕੋਈ ਵੱਡੀ ਗੱਲ ਨਹੀਂ, ਕਿਉਂਕਿ ਇਸ ਟਾਈਮ ਬੇਲਾਂ ਗਰੋਥ ਬਹੁਤ ਕਰਦੀਆਂ ਨੇ। ਜੇ ਤੁਸੀਂ ਨੇ ਮੰਨ ਲਓ ਵੀ 14 ਫੁੱਟ ਵੀ ਥਾਂ ਛੱਡਿਆ ਗਿਆ ਤਾਂ ਤੁਸੀਂ ਮੰਨ ਲਓ ਵੀ 7 ਫੁੱਟ ਉਧਰੋਂ ਵੇਲ ਆਜੂ, 7 ਉਧਰੋਂ ਆਜੂ, ਤੁਹਾਡਾ ਜਗ੍ਹਾ ਸਾਰੀ ਕਵਰ ਹੋ ਜੂਗੀ। ਉਸ ਤੋਂ ਬਾਅਦ ਇਸ ਦੇ ਕਈ ਤਰੀਕੇ ਨੇ। ਜੇਕਰ ਤੁਸੀਂ ਥੋੜਾ ਖਰਚਾ ਕਰਕੇ ਤੁਸੀਂ ਲਾਉਣਾ ਚਾਹੁੰਦੇ ਹੋ ਤਾਂ ਤੁਸੀਂ ਜਿਹੜਾ ਵਿਚਾਲੇ ਸੈਂਟਰ 'ਚ ਜਗ੍ਹਾ ਗੀ ਉਹ ਲਗਭਗ 10 ਕੁ ਫੁੱਟ ਰੱਖ ਲਓ, ਤਾਂ ਤੁਸੀਂ ਉਸ ਨੂੰ ਬਾਂਸਾਂ ਦੇ ਉੱਤੇ ਚਾੜ੍ਹ ਕੇ ਇਹਦੀ ਜਿਹੜੀ ਇਨਕਮ ਆ ਉਹ ਇਸ ਨਾਲੋਂ ਦੁੱਗਣੀ ਤਿੱਗਣੀ ਕਰ ਸਕਦੇ ਹੋ। ਪਰ ਉਸ ਲਈ ਤੁਹਾਡਾ ਬਾਂਸਾਂ ਦੇ ਸਟਰਕਚਰ ਦਾ ਖਰਚਾ ਕਾਫੀ ਆਊਗਾ ਤੇ ਉਸ ਤੇ ਥੋੜੀ ਮਿਹਨਤ ਵੀ ਹੋਊਗੀ। ਜੇਕਰ ਤੁਸੀਂ ਇਸ ਤਰੀਕੇ ਨਾਲ ਕਰੋਗੇ ਤਾਂ ਤੁਹਾਡੇ ਕੱਦੂ ਵੀ ਬਹੁਤ ਜ਼ਿਆਦਾ ਲੱਗਣਗੇ, ਜਾਣੀ ਮੈਂ ਤੁਹਾਨੂੰ ਡਬਲ ਕਹਿਣਾ, ਡਬਲ ਨਾਲੋਂ ਤਾਂ ਬਹੁਤ ਜ਼ਿਆਦਾ। ਇਹਦੇ ਉੱਤੇ ਖਰਚਾ ਜ਼ਰੂਰ ਆਉਂਦਾ ਇੱਕ ਵਾਰ, ਪਰ ਇਨਕਮ ਵੱਧ ਹੁੰਦੀ ਹੈ। ਉਸ ਤੋਂ ਬਾਅਦ ਜੀ ਆਪਾਂ ਇਸ ਨੂੰ ਪਾਣੀ ਲਾ ਦੇਣਾ। ਤੁਹਾਨੂੰ ਦੱਸਿਆ ਵੀ ਪਾਣੀ ਪੱਤਰ ਜਿਹਾ ਆਉਣਾ ਚਾਹੀਦਾ ਕਿਉਂਕਿ ਸੇਮ ਆ ਜਾਵੇ ਬਸ। ਉਸ ਤੋਂ ਬਾਅਦ ਤੁਸੀਂ ਨੇ ਕੀ ਕਰਨਾ, ਜਰਮੀਨੇਸ਼ਨ ਇਸ ਦੀ ਥੋੜੇ ਦਿਨਾਂ 'ਚ ਹੋ ਜਾਣੀ ਆ। ਜਿਹੜਾ ਸੈਂਟਰ ਦੇ ਵਿੱਚ ਜਦੋਂ ਬੇਲਾਂ ਛੋਟੀਆਂ ਹੁੰਦੀਆਂ ਨੇ, ਜਗ੍ਹਾ ਗਈ, ਜਿਵੇਂ ਮੀਂਹ ਪੈ ਗਿਆ ਜਾਂ ਥੋੜੇ ਨਦੀਨ ਹੋ ਗਏ, ਤਾਂ ਤੁਸੀਂ ਉਹਦੇ ਵਿੱਚ ਰੂਟਾਵੇਟਰ ਜਾਂ ਕੋਈ ਹਲ ਵਗੈਰਾ ਫੇਰ ਕੇ ਵੀ ਉਸ ਦੇ ਵਿੱਚੋਂ ਨਦੀਨਾਂ ਦੀ ਰੋਕਥਾਮ ਕਰ ਸਕਦੇ ਹੋ। ਬਾਕੀ ਹੋਰ ਆ, ਜੇਕਰ ਤੁਹਾਡੇ ਵਾਹਣ ਦੇ ਵਿੱਚ ਜ਼ਿਆਦਾ ਨਦੀਨ ਹੋ ਰਹੇ ਨੇ ਤਾਂ ਤੁਸੀਂ ਗਡਾਈ ਕਰ ਸਕਦੇ ਹੋ। ਜੇਕਰ ਤੁਹਾਡੇ ਲਈ ਗਡਾਈ ਲਈ ਲੇਬਰ ਮਹਿੰਗੀ ਪੈਂਦੀ ਹੈ, ਤੁਸੀਂ ਆਪ ਨਹੀਂ ਕਰ ਸਕਦੇ, ਤਾਂ ਤੁਸੀਂ ਅਡਾਮਾ ਕੰਪਨੀ ਦੀ ਏਜਲ ਆਉਂਦੀ ਆ, ਉਸ ਨੂੰ ਤੁਸੀਂ 50 ml ਪਾ ਟੈਂਕੀ ਦੀ ਪਾ ਕੇ ਤੇ ਉਹਦੇ ਲਈ ਕਰ ਸਕਦੇ ਹੋ। ਜਿਵੇਂ ਉਸ ਲਈ ਜਿਹੜੇ ਤਿੱਖੇ ਮੂੰਹ ਵਾਲੇ ਨਦੀਨ ਨੇ, ਜਿਵੇਂ ਮਾਕੜਾ ਵਗੈਰਾ, ਉਹਨਾਂ ਸਾਰਿਆਂ ਨੂੰ ਮਾਰ ਦੂ ਉਹ, ਉਸੇ ਦੀ ਉਹ ਜ਼ਿਆਦਾ ਸਮੱਸਿਆ ਆਉਂਦੀ ਹੈ। ਉਸ ਤੋਂ ਬਾਅਦ ਜਦੋਂ ਬੇਲਾਂ ਜਰਮੀਨੇਸ਼ਨ ਹੋ ਗਈਆਂ ਤਾਂ ਤੁਸੀਂ ਉਹਨਾਂ ਨੂੰ ਥੋੜਾ ਪਾਣੀ ਦਿੰਦੇ ਰਹੋ ਤੇ ਬਾਕੀ ਉਸ ਨੂੰ ਗਰੋਥ ਕਰਾਉਣ ਲਈ ਤੁਸੀਂ 19-19 ਵਗੈਰਾ ਦੀ ਸਪਰੇਅ ਕਰਦੇ ਰਹੋ, ਇੱਕ ਦੋ ਸਪਰੇਹਾਂ ਕਰ ਦਿਓ। ਤੇ ਉਸ ਤੋਂ ਬਾਅਦ ਉਸ ਦੇ ਉੱਤੇ ਜੇਕਰ ਤੇਲਾ ਆਉਂਦਾ ਤਾਂ ਤੁਸੀਂ ਇਮੀਡਾਕਲੋਰੋਪ੍ਰਾਈਡ 17-65-8 ਹੁੰਦੀ ਆ, ਉਸ ਨੂੰ ਆਪਾਂ ਛੋਟੀਆਂ ਬੇਲਾਂ ਨੇ ਤਾਂ 10 ml ਪਰ ਟੈਂਕੀ ਦੀ 15 ਲੀਟਰ ਦੀ ਪਾ ਕੇ ਕਰ ਸਕਦੇ ਆ। ਜਦੋਂ ਵੱਡੀਆਂ ਹੋ ਜਾਂਦੀਆਂ ਨੇ ਫਿਰ 20 ml ਪਾ ਸਕਦੇ ਆ।
ਹੋਰ ਕੱਦੂ ਦੇ ਉੱਤੇ ਕੋਈ ਵੱਡੀਆਂ ਬਿਮਾਰੀਆਂ ਆਉਂਦੀਆਂ ਨਹੀਂ ਹੈਗੀਆਂ। ਅੱਗੇ ਫੰਗੀਸਾਈਡ ਕਰੋਗੇ ਤਾਂ ਤੁਸੀਂ ਕੋਈ ਐਂਟਰਾਕੋਲ 50 ਗ੍ਰਾਮ ਢੋਲੀ ਦਾ ਪਾ ਕੇ ਕਰ ਸਕਦੇ ਹੋ। ਬਾਕੀ ਤੁਸੀਂ ਜਦੋਂ ਫੁੱਲਾਂ ਤੇ ਬੇਲਾਂ ਆ ਜਾਂਦੀਆਂ ਨੇ, 13-0-45 ਕਰ ਸਕਦੇ ਹੋ। ਉਸ ਤੋਂ ਬਾਅਦ 0-52-34 ਕਰ ਸਕਦੇ ਹੋ। ਕੈਲਸ਼ੀਅਮ ਪਲੱਸ ਬੋਰਨ ਕਰ ਸਕਦੇ ਹੋ ਜਦੋਂ ਬੇਲਾਂ ਵੱਡੀਆਂ ਹੋ ਜਾਂਦੀਆਂ ਨੇ। ਤੇ ਇੱਕ ਗੱਲ ਦਾ ਸਭ ਤੋਂ ਵੱਡੀ ਗੱਲ, ਇਹ ਭਿੰਡੀ ਲਈ, ਕਰੇਲੇ ਲਈ, ਸਭ ਚੀਜ਼ਾਂ ਤੇ ਅਪਲਾਈ ਹੁੰਦੀ ਆ। ਇਹ ਗੱਲ ਕੀ ਆ, ਜਿਵੇਂ ਕੋਈ ਮੰਨ ਲਓ ਤੁਸੀਂ ਸਭ ਤੋੜ ਤੜਈਆ ਕਰਦੇ ਹੋ ਤਾਂ ਤੁਹਾਡਾ ਕਿਤੇ ਨਾ ਕਿਤੇ ਕੋਈ ਫਰੂਟ ਰਹਿ ਜਾਂਦਾ, ਲੁਕਿਆ ਰਹਿ ਜਾਂਦਾ, ਜਿਵੇਂ ਆਪਾਂ ਕਹਿ ਦਈਏ ਵੀ ਉਹ ਜੇ 2 ਦਿਨ ਲੁਕਿਆ ਰਹਿ ਗਿਆ ਤਾਂ ਉਹ ਅੱਗੇ ਤੜਾਈ ਦੇ ਕਾਬਲ ਨਹੀਂ ਰਹਿੰਦਾ, ਉਹ ਵੱਡਾ ਹੋ ਜਾਂਦਾ। ਉਸ ਨੂੰ ਜਿਹੜੀ ਲੇਬਰ ਆਪਣੀ ਲੱਗੀ ਲਗਾਈ ਛੱਡ ਦਿੰਦੀ ਆ। ਉਸ ਨੂੰ ਤੋੜ ਕੇ ਜ਼ਰੂਰ ਤੁਸੀਂ ਨੇ ਡੇਗਣਾ। ਜੇਕਰ ਤੁਸੀਂ ਉਸ ਨੂੰ ਤੋੜਦੇ ਨਹੀਂ ਤਾਂ ਉਹ ਬੇਲ ਦੀ ਜਾਨ ਖਾਂਦਾ ਰਹਿੰਦਾ। ਇਹੀ ਪ੍ਰੋਸੈਸ ਸੇਮ ਭਿੰਡੀ ਦਾ, ਜੇਕਰ ਭਿੰਡੀ ਤੇ ਕੋਈ ਪੱਕੀ ਭਿੰਡੀ ਆ ਤਾਂ ਉਸ ਨੂੰ ਵੀ ਤੋੜ ਕੇ ਗੇਰ ਦੇਵੋ। ਤੇ ਉਸ ਤੋਂ ਬਾਅਦ ਕੀ ਹੈ, ਇਹੀ ਤਰੀਕੇ ਨਾਲ ਤੁਸੀਂ ਤੋਰੀਆਂ ਦੀ ਬਿਜਾਈ ਕਰ ਸਕਦੇ ਹੋ, ਕਰੇਲੇ ਦੀ ਕਰ ਸਕਦੇ ਹੋ, ਕਰੇਲੀ ਦੀ ਕਰ ਸਕਦੇ ਹੋ। ਉਹਨਾਂ ਦੇ ਬਸ ਇਹ ਆ ਵੀ ਬੀਜ ਥੋੜਾ, ਜਿਵੇਂ ਤੋਰੀ ਦਾ ਤਾਂ ਸੇਮ ਹੀ ਚੱਲ ਜੂ, ਜਿਹੜਾ ਕਰੇਲਾ ਗਾ ਉਹਦਾ ਥੋੜਾ ਸੰਘਣਾ ਕਰ ਦਿਓ। ਬਾਕੀ ਜੇ ਤੁਸੀਂ ਕਰੇਲਾ ਲਾਉਣਾ, ਕਰੇਲਾ ਇਸ ਤਰੀਕੇ ਨਾਲ ਨਹੀਂ ਲੱਗਦਾ, ਤੋਰੀ ਤਾਂ ਇਸੇ ਸੇਮ ਹੀ ਖਾਲ ਬਣਾ ਕੇ ਲੱਗ ਜੂ, ਤਾਂ ਕਰੇਲਾ ਤਾਂ ਬੈੱਡ ਪਾ ਕੇ ਬੈੱਡਾਂ ਦੇ ਉੱਪਰ ਲੱਗਣਾ ਤੇ 1.5-1.5 ਫੁੱਟ ਦੇ ਫਾਸਲੇ ਤੇ ਬੀਜ ਲੱਗੂਗਾ। ਜੇਕਰ ਤੁਸੀਂ ਮਲਚਿੰਗ ਵਿਛਾ ਕੇ ਕਰ ਲਓਗੇ ਤਾਂ ਹੋਰ ਵੀ ਵਧੀਆ। ਜੇਕਰ ਤੁਸੀਂ ਸਟਰਕਚਰ ਤੇ ਚਾੜਨਾ, ਫਿਰ ਤੁਸੀਂ ਵਿਚਾਲੇ 7 ਫੁੱਟ, 8 ਫੁੱਟ ਦਾ ਫਾਸਲਾ ਰੱਖ ਕੇ ਤੁਸੀਂ ਚਾੜ੍ਹ ਸਕਦੇ ਹੋ। ਇਸ ਤਰ੍ਹਾਂ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਜ਼ਿਆਦਾ ਕੱਦੂ ਦੀ ਜਾਂ ਬੇਲਾਂ ਬਾਰੇ ਜਾਣਕਾਰੀ ਦਿੱਤੀ ਹੈ ਤੇ ਹੋਰ ਵੀ ਕਾਫੀ ਤਰ੍ਹਾਂ ਦੀਆਂ ਸਬਜ਼ੀਆਂ ਨੇ, ਉਹਨਾਂ ਬਾਰੇ ਮੈਂ ਅੱਗੇ ਤੁਹਾਨੂੰ ਵੀਡੀਓ ਬਣਾ ਕੇ ਜਾਣਕਾਰੀ ਦਿੰਦਾ ਰਹਾਂਗਾ। ਇਸ ਤਰ੍ਹਾਂ ਤੁਸੀਂ ਕੱਦੂ ਦੀ ਬਿਜਾਈ ਹੈ ਜਿਹੜੀ ਉਹ ਕਰ ਸਕਦੇ ਹੋ, ਤੋਰੀ ਦੀ ਵੀ ਸੇਮ, ਲੌਕੀ ਦੀ ਵੀ ਸੇਮ। ਜਿਵੇਂ ਭਿੰਡੀ ਦੀ ਮੈਂ ਸਪੈਸ਼ਲ ਵੀਡੀਓ ਬਣਾ ਦੂੰਗਾ ਤੁਹਾਨੂੰ, ਉਸ ਦੇ ਵਿੱਚ ਮੈਂ ਭਿੰਡੀ ਬਾਰੇ ਜਾਣਕਾਰੀ ਦੇ ਦੂੰਗਾ। ਉਸ ਤੋਂ ਬਾਅਦ ਕਰੇਲੇ ਬਾਰੇ ਵੀ ਮੈਂ ਤੁਹਾਨੂੰ ਜਾਣਕਾਰੀ ਦੇ ਦੂੰਗਾ। ਤੇ ਇੰਨਾ ਕੁਝ ਕਹਿੰਦਾ ਹੋਇਆ, ਜੇਕਰ ਕੁਝ ਗਲਤ ਬੋਲ ਗਿਆ ਤਾਂ ਮਾਫ ਕਰਨਾ। ਧੰਨਵਾਦ ਜੀ।